ਪੰਜਾਬ ਪੁਲਿਸ ਵੱਡੇ ਪੱਧਰ ਤੇ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਵਿੱਚ ਲੱਗੀ ਹੋਈ ਹੈ ਇਸੇ ਘੜੀ ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਵੱਡੀ ਮਾਤਰਾ ਚ ਨਕਲੋ ਹੀਰੋਇਨ ਬਰਾਮਦ ਕੀਤੀ ਹੈ ਜੰਡੇਾਲਾ ਗੁਰੂ ਐਸਟੀਐਫ ਚਲੰਦਰ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ 500 ਗ੍ਰਾਮ ਹੀਰੋਇਨ ਐਕਟਿਵਾ ਬਰਾਮਦ ਕੀਤੀ ਗਈ ਹੈ ਐਸਟੀਐਫ ਚਲੰਦਰ ਨੇ ਦੱਸਿਆ ਕਿ ਨਾਕਾਬੰਦੀ ਦੌਰਾਨ ਜੰਡੇਾਲਾ ਗੁਰੂ ਦੇ ਦੋ ਜਣਿਆਂ ਨੂੰ ਰੋਡ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਿਨ੍ਹਾਂ ਕੋਲ ਹੀਰੋਇਨ ਤੇ ਐਕਟਿਵਾ ਬਰਾਮਦ ਕੀਤੀ ਹੈ ਵਰਹਾਲ ਪੁਲਿਸ ਨੇ ਸਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅ ਨਸ਼ਿਆਂ ਦੇ ਖਿਲਾਫ ਛੇੜੀ ਗਈ ਜਿਹੜੀ ਮੋਹਮ ਅੱਜ ਬੜੀ ਸਫਲਤਾ ਮਿਲੀ ਐਸਟੀਐਫ ਜਲੰਧਰ ਰੇਂਜ ਦੀ ਪੁਲਿਸ ਪਾਰਟੀ ਨੂੰ ਬੜੀ ਸਫਲਤਾ ਮਿਲੀ ਐਸਐਸਆਈ ਅਮਨਦੀਪ ਸਿੰਘ ਸਮੇਤ ਆਪਣੇ ਪਾਰਟੀ ਦੇ ਨਾਲ ਜੰਡੇ ਵਾਲੇ ਮੌਜੂਦ ਸੀ। ਇੱਥੇ ਮੁਖਰ ਖਾਸ ਨੂੰ ਇਨਫੋਰਮੇਸ਼ਨ ਦਿੱਤੀ ਐਸਐਸਆਈ ਨੂੰ ਵਿਕੀ ਨਾਲ ਦੇ ਪ੍ਰਿੰਸਪਾਲ ਸਿੰਘ ਯਵਰਾਜ ਸਿੰਘ ਹਰਦੀਪ ਸਿੰਘ ਜਿਹੜੇ ਜੰਡੇਆਲੇ ਦੇ ਰਹਿਣ ਵਾਲੇ ਆ ਇਹ ਆਪ ਵੀ ਨਸ਼ਾ ਕਰਦੇ ਤੇ ਭਾਰੀ ਮਾਤਰਾ ਚ ਨਸ਼ਾ ਵੇਚਦੇ ਵੀ ਆ ਤੇ ਅੱਜ ਵੀ ਉਹ ਜੈਦਾ ਕਲੋਨੀ ਜਿਹੜੀ ਭੱਦਰਕਾਲੀ ਮੰਦਿਰ ਤੇ ਲੱਗ ਗਈ ਆ ਉੱਥੇ ਵੀ ਭਾਰੀ ਮਾਤਰਾ ਚ ਹਿਰੋਇਨ ਲੈ ਕੇ ਆ ਰਹੇ ਆ ਜੇ ਟਾਈਮ ਨਾਲ ਕਾਬੂ ਕੀਤਾ ਜਾਵੇ ਤੇ ਬਰਾਮਦਗੀ ਹੋ ਸਕਦੀ ਆ ਜੋ ਏਸ ਹੀ ਅਮਨਦੀਪ ਸਿੰਘ ਨੇ ਆਪਣੀ ਪੁਲਿਸ ਪਾਰਟੀ ਦੇ ਨਾਲ ਇੱਥੇ ਭੱਦਰਕਾਲੀ ਮੰਦਿਰ ਦੇ ਲੱਗ ਕੇ ਜੈਦਾ ਕਲੋਨੀ ਪਹੁੰਚੇ ਤਾਂ ਅੱਗੋਂ ਐਕਟਵਾਦੀ ਉੱਪਰ ਤਿੰਨੇ ਵਿਅਕਤੀ ਆ ਰਹੇ ਸੀ ਤੇ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਲੱਗੇ ਤੇ ਇਹਨਾਂ ਨੇ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਇਹਨਾਂ ਨੂੰ ਕਾਬੂ ਕੀਤਾ ਤੇ ਬਾਅਦ ਚੋਂ ਜਦੋਂ ਇਹਨਾਂ ਦੀ ਤਲਾਸ਼ੀ ਲਈ ਇਸ ਐਕਟਵਾਦੀ ਜਾਂ ਇਹਨਾਂ ਦੀ ਲਈ ਤਾਂ ਪ੍ਰਿੰਸਪਾਲ ਕੋਲੋਂ 300 ਗ੍ਰਾਮ ਹਰਦੀਪ ਸਿੰਘ ਕੋਲੋਂ 100 ਗ੍ਰਾਮ ਤੇ ਯੁਵਰਾਜ ਸਿੰਘ ਕੋਲੋਂ ਵੀ 100 ਗ੍ਰਾਮ ਟੋਟਲ 500 ਗ੍ਰਾਮ ਅੱਧਾ ਕਿਲੋ ਇਹਨਾਂ ਕੋਲੋਂ heroin ਬਰਾਮਦ ਹੋਈ ਆ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਵਾ ਸਵੇਰੇ ਇਹਨਾਂ ਨੂੰ ਕੋਰਟ ਦੇ ਵਿੱਚ ਅਦਾਲਤ ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਕੋਲੋਂ ਵੱਧ ਤੋਂ ਵੱਧ ਪੁੱਛਗਿੱਛ ਕੀਤੀ ਜਾਊਗੀ ਇਹਨਾਂ ਦੇ ਬੈਕਵਰਡ ਫਾਰਵਰਡ ਲਿੰਕ ਸਾਰੇ ਪਤਾ ਕੀਤੇ ਜਾਣ ਕਿੱਥੋਂ ਇਹ ਹਰੋਇਨ ਲੈ ਕੇ ਆਏ ਤੇ ਗਾਂ ਕਿੱਥੇ ਸਪਲਾਈ ਕਰਨੀ ਸੀ ਸਰ ਐਕਟੀਵਾ ਤੋਂ ਇਲਾਵਾ ਜਾਂ ਹਰਨ ਤੋਂ ਇਲਾਵਾ ਕੋਈ ਹੋਰ ਵੀ ਚੀਜ਼ ਇਹਨਾਂ ਕੋਲੋਂ ਬਰਾਮਦ ਹੋਈ ਹੈ ਨਹੀਂ ਜੀ ਹੋਰ ਨਹੀਂ ਕੋਈ ਇਹਨਾਂ ਦੇ ਪਹਿਲਾਂ ਪਰਚੇ ਹੋਣ ਇਹ ਮਜੀਦ ਪੁੱਛਗਿੱਛ ਦਾ ਵਿਸ਼ਾ ਹੈ ਜੀ ਹਜੇ ਹੁਣ ਪੁੱਛਗਿੱਛ ਕਰਾਂਗੇ ਇਹਨਾਂ ਦੀ ਸਵੇਰੇ ਰਿਮਾਂਡ ਲੈ ਕੇ ਪੁੱਛਗਿੱਛ ਕਰਾਂਗੇ ਹਜੇ ਹੋਰ ਪੁੱਛਗਿੱਛ ਕਰਨੀ ਹੈ ਇਹ ਤਾਂ ਪਤਾ ਕੀਤਾ ਜਾਊਗਾ ਹੋਰ ਕਿਹੜੇ ਕਿਹੜੇ ਇਹਨਾਂ ਦੇ ਪਰਚੇ ਦਰਜ ਆ ਪਹਿਲਾਂ ਕੋਈ ਜਾਂ ਇਹਨਾਂ ਦੇ ਸਾਥੀ ਕੌਣ ਹੈ ਕਿੱਥੋਂ ਸਮਾਨ ਲੈ ਕੇ ਆਇਆ ਕਿੱਥੇ ਦੇਣ ਜਾਣਾ ਸਾਰਾ ਪੁੱਛ ਕਚ ਕਰਨੀ ਬਾਕੀ ਹੈ ਜੀ ਇਹਦੇ ਪੰਜਾਬ ਪੁਲਿਸ ਵੱਡੇ ਪੱਧਰ ਤੇ ਨਸ਼ਾ ਤਸਕਰਾ ਖਿਲਾਫ ਕਾਰਵਾਈ ਵਿੱਚ ਲੱਗੀ ਹੋਈ ਹੈ ਇਸੇ ਘੜੀ ਵਿੱਚ ਤਿੰਨ ਨਸ਼ਾ ਤਸਕਰਾਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਵੱਡੀ ਮਾਤਰਾ ਚ ਨਕਲੋ ਹੇਰੋਇਨ ਬਰਾਮਦ ਕੀਤੀ ਹੈ ਜੰਡਿਆਲਾ ਗੁਰੂ ਐਸਟੀਐਫ ਚਲੰਦਰ ਵੱਲੋਂ ਤਿੰਨ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ 500 ਗ੍ਰਾਮ ਹੇਰੋਇਨ ਐਕਟਿਵਾ ਬਰਾਮਦ ਕੀਤੀ ਗਈ ਹੈ ਐਸਟੀਐਫ ਚਲੰਦਰ ਨੇ ਦੱਸਿਆ ਕਿ ਨਾਕਾਬੰਦੀ ਦੌਰਾਨ ਜੰਡਿਆਲਾ ਗੁਰੂ ਦੇ ਦੋ ਜਣਿਆਂ ਨੂੰ ਰੋਡ ਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਿਨ੍ਹਾਂ ਕੋਲ ਇਹ ਹੇਰੋਇਨ ਤੇ ਐਕਟਿਵਾ ਬਰਾਮਦ ਕੀਤੀ ਹੈ ਵਰحال ਪੁਲਿਸ ਨੇ ਸਬੰਧ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।